ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ Daljit Kaur, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਸਾਰੀ ਸਾਧ ਸੰਗਤ ਜੀ ਨੂੰ, ਸਾਰੇ YouTube channel ਵਾਲਿਆਂ ਨੂੰ ਮੇਰੇ ਵੱਲੋਂ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ। ਨਵਾਂ ਸਾਲ ਹਰ ਦੇ ਘਰ ਵਿੱਚ ਖੁਸ਼ੀਆਂ ਖੇੜੇ ਲੈ ਕੇ ਆਵੇ, ਪਰਮਾਤਮਾ ਕੁੱਲ ਨੂੰ ਤੰਦਰੁਸਤੀ ਬਖਸ਼ੇ। ਕਹਿੰਦੇ ਹੁੰਦੇ ਨਾ, ਖੇੜੇ ਸੁੱਖ ਤੇ ਵਿਹੜੇ ਸੁੱਖ। ਸਾਰੇ ਜਿੰਨੇ ਵੀ ਆਪਣੇ ਹੈਗੇ ਆ ਸਿੱਖ ਸੰਗਤਾਂ, ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਜੀ। ਤੇ ਅੱਜ ਠੰਡ ਬਹੁਤ ਜ਼ਿਆਦੇ ਆ, ਹਵਾ ਕਾਫੀ ਚੱਲ ਰਹੀ ਆ। ਟਾਈਮ ਮਾਰਨਿੰਗ ਦਾ, ਆਪਾਂ ਕੁਛ ਕੁ ਤਾਂ ਕੰਮ ਧੰਦੇ ਕਰ ਲਏ ਆ ਤੇ ਬਸ ਕੁਛ ਕਰਦੇ ਆ। ਇੱਕ ਵਾਰ ਤਾਂ ਜਾਣੀ ਸਵੇਰੇ ਉੱਠਣ ਲੱਗਿਆਂ ਨੂੰ ਐਂ ਲੱਗਦਾ ਵੀ ਬਸ ਰਜਾਈ ਚੋਂ ਬਾਹਰ ਨਿਕਲ ਗਈ ਨਾ, ਵਿੱਚ ਹੀ ਬੈਠੇ ਰਹੀਏ। ਤੇ ਪਰ ਮਜਬੂਰੀਆਂ ਫਿਰ ਆਪਣੀਆਂ, ਕੰਮ ਧੰਦੇ ਕਰਨੇ। ਤੇ ਹੋਰ ਦੱਸੋ, ਨਵਾਂ ਸਾਲ 24 ਕਿੱਦਾਂ ਦਾ ਬੀਤਿਆ? ਨਵਾਂ ਸਾਲ 25 ਚੜ੍ਹ ਗਿਆ ਤੇ ਪਰਮਾਤਮਾ ਕੁੱਲ ਨੂੰ ਤੰਦਰੁਸਤੀ ਦੇਵੇ, ਸਭ ਦੇ ਬੱਚਿਆਂ ਨੂੰ ਤਰੱਕੀਆਂ ਬਖਸ਼ੇ, ਦੇਸ਼ਾਂ ਵਿਦੇਸ਼ਾਂ 'ਚ ਬੈਠੇ ਬੱਚਿਆਂ ਨੂੰ ਕੋਈ ਟੈਨਸ਼ਨ ਨਾ ਹੋਵੇ, ਕੰਮਕਾਰ ਵਧੀਆ ਵਧੀਆ ਚੱਲਣ, ਵਧੀਆ ਵਧੀਆ ਪੜ੍ਹਾਈਆਂ ਕਰਨ ਬੱਚੇ। ਤੇ ਆਪਾਂ ਕੰਮ ਧੰਦੇ ਦੇਖੋ, ਧੁੰਦ ਹੈਗੀ ਆ ਕਾਫੀ ਜ਼ਿਆਦਾ ਤੇ ਠੰਡ ਵੀ ਕਾਫੀ ਆ। ਅੱਜ ਤਾਂ ਠੰਡੀ ਠੰਡੀ ਹਵਾ ਵਗਦੀ ਆ, ਠਾਰੀ ਬਹੁਤ ਜ਼ਿਆਦਾ ਹੈਗੀ ਆ। ਕਾਹਦੇ ਚ? ਪਤੀਲੇ ਚ ਗੋਹੇ ਵੀ ਲਾ ਲਾ, ਕੱਲੀ ਲੱਕੜ ਨਾਲ ਕਿੱਥੇ ਅੱਗ ਮੱਚਣੀ ਆ।
ਪਹਿਲੇ ਦੋ ਦਿਨ।
ਲਾ ਲਾ, ਕੋਈ ਨਹੀਂ, ਭੰਨ ਕੇ ਪਾ ਫੜਾਵਾਂ ਘੋਟਣਾ ਲਾ ਲਾ ਦੋ ਕੁ ਗੋਹੇ, ਅੱਗ ਜੀ ਸੋਹਣਾ ਸੇਕ ਜਿਹਾ ਹੋ ਜੂ ਇੱਥੇ,
ਤੇ ਹੋਰ ਮੈਂ ਤਾਂ ਕਹਿੰਦੀ ਆ ਵੀ ਪਤੀਲਾ ਭਰ ਲਾ।
ਨਾਲੇ ਅੱਗ ਸੇਕੀ ਜਾਊ। ਬਾਥੂ ਵਾਹਵਾ ਪਾਇਆ ਨਾ, ਸਾਗ ਤਾਂ ਵਹਿੰਦੇ ਰਿੱਝ ਜਾਣੇ। ਲੈ ਫੜੀ ਬੀਬੀ,
ਅੱਜ ਤੂੰ ਫੁੱਲ ਗੋਭੀ ਦਾ ਬਣਾ ਕੇ ਦੇ, ਭਾਵੇਂ ਜਦੋਂ ਮਰਜ਼ੀ ਬਣਾ।
ਬਣਾ ਦੂੰ, ਕੋਈ ਨਹੀਂ ਆਥਣ ਨੂੰ। ਹਾਂ ਹਾਂ ਬੀਬੀ, ਖਾਣਾ ਸੰਤਰਾ।
ਇਹਨੂੰ ਵਿਗਾੜਿਓ ਬੋੜੇ ਨੂੰ। ਇਹਨੂੰ ਕਿਵੇਂ ਕਰਾਂ? ਚੱਕ ਲੈ।
ਨੀਲਾ ਲੋਅਰ ਧੋਤਾ ਪਿਆ, ਸੁੱਕਿਆ ਪਿਆ।
ਰੱਖ ਦਿੰਨੀ ਆ। ਵਾਵੇ ਆਵਾਜ਼ ਹੀ ਪੈਣ ਲੱਗ ਗਈ, ਹੁਣ ਲੱਗ ਜਾਣੀ ਇਹਨੂੰ ਅੱਗ ਬਸ।
ਇੱਥੇ ਬੱਠਲ ਪਿਆ Daljit ਕੋਈ?
ਨਹੀਂ, ਇੱਧਰ ਹੀ ਆ।
ਇਹ ਛਿੱਲਾਈਆਂ ਸੀ ਆ, ਸੋਨੀ ਨੂੰ ਕਹੀਂ ਮੂਲੀਆਂ ਧੋ ਦੂਗੀ ਇੱਥੇ। ਚੱਲ।
ਧੋ ਲਏਗੀ, ਪੱਤਰੇ ਜੇ ਤਾਂ ਲਾ ਕੇ ਧੋ ਦੂਗੀ, ਕੋਈ ਨੀ।
ਹਾਂ, ਮੂਲੀਆਂ ਵੀ ਧਵਾਉਣੀਆਂ।
ਭਾਂਡੇ ਤੂੰ ਇੱਧਰ ਹੀ ਕਰ ਦੇ ਇਕੱਠੇ।
ਕਰਦੀ ਆ, ਹਾਇਆ ਨੂੰ ਰੋਟੀ ਖਾ ਲੈਂਦੇ, ਦਾਲ ਤੱਤੀ ਕਰਨੀ।
ਬੀਬੀ ਮਾੜੀ ਲੱਤ ਪਰੇ ਨੂੰ ਕਰ, ਮੈਂ ਖੁੰਗਰੀ ਵਾਲਾ ਪਾਸਾ ਥੱਲੇ ਕਰ।
ਦਾਲ ਤੱਤੀ ਕਰਨੀ ਹੈ, ਰੋਟੀ ਖਾਣੀ, ਕੜਾਈ ਜੀ ਵਿਹਲੀ ਕਰਨੀ। ਹੋਰ ਕੁਛ ਤਾਂ ਮੈਂ ਮਾਂਜ ਤੇ ਮੋਟੇ ਮੋਟੇ ਰਹਿ ਗਏ ਹੁਣ ਤਾਂ ਦੋ ਕੁ।
ਠੀਕ ਆ।
ਕੁਚਲੂ, ਅੱਜ ਤੁਹਾਨੂੰ ਰੋਟੀ ਵੀ ਪਾਉਣੀ ਆ ਹਜੇ। ਕੁਚਲੂ ਕੁਚਲੂ ਰੋਟੀ ਤੁਹਾਡੇ ਖਾਲੀ ਪਏ ਆ।
ਘੁਲ ਜਾਣਾ ਵਹਿੰਦੇ ਸਾਗ ਤਾਂ, ਆਹ ਬਾਥੂ ਆ ਨਾ ਵਿੱਚ।
ਵਿੱਚ ਗੋਭੀ, ਗੋਭੀ ਸਰੋਂ ਦਾ ਹੈ ਨਾ ਵਿੱਚ।
ਸੀਗਾ ਥੋੜਾ ਜਿਹਾ ਵਿੱਚ ਗੋਭੀ ਸਰੋਂ ਦਾ ਵੀ ਸੀਗਾ।
ਹਾਂ, ਉਹਦੇ ਨਾਲ ਘੁਲ ਜਾਂਦਾ।
ਹਾਂ,
ਗੋਭੀ ਸਰੋਂ ਦੇ ਨਾਲ ਤਾਂ ਬਹੁਤ ਘੁਲਦਾ, ਬਾਥੂ ਹੋਵੇ ਵਿੱਚ, ਬਾਥੂ ਨਾਲ ਘੁਲਦਾ।
ਗੋਭੀ ਸਰੋਂ ਵਿੱਚ ਸੀਗਾ ਉਹਨਾਂ ਦੇ ਲਿਆਂਦਾ। ਹੁਣ ਚੱਲੀ ਅੱਗ ਹੈ ਨਾ।
ਭਾਂਡੇ ਵੀ ਵੇਖ ਲਾ ਚੱਕੇ, ਉਹ ਤਾਂ ਵਿੱਚ ਵੜ ਗਏ।
ਕੈਪਟਨ, ਠੰਡ ਲੱਗਦੀ ਆ।
ਨਿਕਲ।
ਲੈ ਛਿੱਲ ਲਗੇ ਹੋਰ ਲਸਣ
ਮੈਨੂੰ ਨਾ ਇਉਂ ਕਰ, ਲਿਫਾਫਾ ਲਿਆ ਕੇ ਦੇ, ਮੈਂ ਬੋਲ ਬੰਦ ਲਾਉਣਾ।
ਹੈ।
ਮੈਨੂੰ ਬੰਦ ਲਾਉਣਾ ਇੱਕ ਮੈਨੂੰ ਵੀ ਦੇ ਦੇ ਚਾਰ ਨਾ।
ਹੈ ਨਹੀਂ, ਮਰਿਆ ਜਾ ਪਿਆ, ਕੋਈ ਨਹੀਂ, ਕੁਛ ਨਹੀਂ ਹੁੰਦਾ।
ਆਪ ਮੁੱਲ ਲੈਣਾ ਪਊ।
ਕੋਈ ਨਹੀਂ, ਉਧਰ ਵੀ ਤਾਂ ਸਿੱਟਿਆ, ਇੰਨਾ ਸਿੱਟਿਆ ਪਿਆ ਸੀ, ਮਰਿਆ ਮਰਿਆ।
ਇੰਨਾ ਕੁ ਰੱਖਿਆ ਮੈਂ, ਇੰਨਾ ਕੁ ਛਿੱਲ ਕੇ ਰੱਖ ਲੈਣੀ ਦੇ। ਆ ਚੰਗਾ ਚੰਗਾ ਰੱਖਿਆ। ਹੂੰ।
ਹਿੰਮਤ ਵਾਲੀ ਕੋਈ ਏਡਾ ਮੋੜਿਆ ਲਾ ਸਕਦਾ। ਲੈ ਰੱਖਿਆ ਪਾ ਕੇ ਡੋਰੀ ਕਰਾ।
ਲੈ, ਆਹ ਤਾਂ ਮਰੇ ਆ ਜਮਾਂ, ਲੈ।
ਲੈ ਬਸ ਫਿਰ ਆ ਚੱਲ।
ਵਧੀਆ ਅੱਗ ਮੂਹਰੇ ਆਰਾਮ ਆਉਂਦਾ ਹੈ ਨਾ। ਉਧਰ ਤਾਂ ਹੋਇਆ ਨਹੀਂ ਜਾਂਦਾ, ਇੰਨੀ ਠੰਡੀ ਹਵਾ ਵਗਦੀ ਆ, ਪਾਲਾ ਲੱਗਦਾ। ਉਹ ਤਾਂ ਜੇ ਮਾੜਾ ਜਿਹਾ ਇੰਨਾ ਕੁ ਪੜਦਾ ਜਿਹਾ ਵੀ ਹੋਵੇ ਇੱਥੋਂ ਹੈ ਨਾ, ਉੱਥੇ ਤੱਕ ਪਰੇ ਥੜੀ ਬਣਾਈ ਹੋਵੇ ਬੈਠਣ ਨੂੰ, ਤੇ ਮਾੜਾ ਜਿਹਾ ਕੈਰੀ ਇੱਟ ਦਾ ਹੀ ਭਲਾ ਪੜਦਾ ਹੋਵੇ ਚੁੱਲ੍ਹੇ ਨੂੰ ਤੇ ਚੁਰ ਨੂੰ ਓਹਲਾ ਜਿਹਾ, ਭਲਾ ਬਾਹਰ ਹੀ ਪਾ ਲਵੇ ਅੱਗ ਅੰਦਰ ਟੀਨਾਂ ਸਾਰੀਆਂ ਧੂਏ ਨਾਲ।
ਉਹ ਫਿਰ ਢੋ ਢੋ ਹੀ 10 ਫੁੱਟ 2 ਫੁੱਟ।
ਢੋ ਢੋਆਈ ਤਾਂ ਬੀਬੀ ਉੱਥੇ ਵੀ ਰਸੋਈ ਚੋਂ ਅੰਦਰੋਂ ਕਰਦੇ ਹੀ ਆ ਉਰੇ ਨੂੰ।
ਕੋਈ ਕੌਣ ਲੋੜ
ਹੈਂ।
ਆ ਤਾਂ ਮਾਰ ਕੇ ਪਕਾਉਣੀ ਤੇ ਇੱਥੇ ਸਾਗ ਰੋਟੀ ਜਾਣੀ।
ਵਿਚਾਰੇ ਨੇ ਹਿੰਮਤ ਜੀ ਮਾਰੀ ਤਾਂ ਹੀ ਦਿੱਤਾ। ਹਿੰਮਤ ਜੀ ਮਾਰੀ ਤਾਂ ਜਾਈ ਗਿਆ। ਲੈ ਮਸ਼ੀਨ ਧੋਵਾਂ ਹੁਣ।
ਸਿਆਲ ਚ ਕਿਤੇ ਮੱਕੀਆਂ ਪਾਉਣੀਆਂ ਤੇ ਹੁਣ ਤਾਂ ਹਾਰ ਸਿਆਲ ਇੱਕੋ ਹੀ, ਹਾਰ ਸਿਆਲ ਇੱਕੋ ਹੀ ਹੈ।
ਰਣਜੀਤ ਚਾਚੀ ਨੇ ਵੀ ਗੇੜਾ ਨਹੀਂ ਮਾਰਿਆ ਹੈ ਨਾ।
ਉਹ ਗੁਰਦੁਆਰੇ 'ਚ ਸੇਵਾ ਕਰਦਾ ਨੇ, ਸੇਵਾ ਉੱਥੇ ਰੇਲੇ ਦਾ ਕੰਮ ਮੰਨਦਾ। ਅੱਗੇ ਬੇਟੇ ਦਾ ਭਤੀਜਾ ਅੱਗੇ ਮਰ ਗਿਆ ਸੀਗਾ ਤੇ ਉਹਨਾਂ ਦੇ ਜਾਂਦੀ ਹੁੰਦੀ।
ਬਾਥੂ ਨਾਲ ਸਾਗ ਘੁਲਦਾ ਵਧੀਆ।
ਛੱਡਣਾ ਸੀ ਉਹਨਾਂ ਨੂੰ ਕੁੱਤੇ ਪਿੰਜਰੇ 'ਚ।
ਕਰਦੀ ਆ ਰੋਟੀ ਪਾਉਣੀ ਆ ਹੁਣ ਤਾਂ ਭੁੱਖੇ ਆ।
ਹੋਰ ਜਦੋਂ ਠੰਡ ਲੱਗਦੀ ਸੀ ਉਦੋਂ ਚੂੰ ਚੂੰ ਕਰਦੇ ਸੀ ਵਿੱਚ ਵੜਨ ਨੂੰ, ਹੁਣ ਉਹਨਾਂ ਨੂੰ ਭੁੱਖ ਲੱਗੀ ਹੋਊਗੀ।
ਪਾਉਣੀ ਆ ਰੋਟੀ ਹੁਣ।
ਚੱਕ, ਮੈਂ ਤਾਂ ਪਾਤਾ ਬੀਬੀ ਆਲਣ, ਵਧੀਆ ਬਣ ਗਿਆ
ਘੋਲ ਗਏ।
ਹੈ।
ਘੋਲ ਗਏ।
ਹਾਂ, ਘੁਲ ਗਿਆ। ਕੜਛੀ ਲੈਣੀ ਸੀ ਵੱਡੀ, ਲਿਆਵਾਂ ਉਧਰ ਦੀ ਲਾ ਕੇ। ਚਲੋ ਉਧਰ ਚਲੋ ਲੀਜਾ।
ਬਣ ਗਈ।
ਚੱਲ ਹੁਣ ਨਿਕਲ ਜਾਣਗੇ।
ਇੱਕ ਕਹਿੰਦੇ ਦੁੱਧ ਪਾ।
ਪਹਿਲਾਂ ਉਹਨੂੰ ਉਦੋਂ ਹੀ ਪੁੱਛ ਲੈਂਦੇ, ਜਦੋਂ ਅਗਲੇ ਦਾ ਫੋਨ ਆਉਂਦਾ ਉਦੋਂ ਬੋਲਦੇ ਆ।
ਉਦੋਂ ਬਣਾਈ ਸੀ ਕਦੋਂ ਦੀ ਚਾਹ ਜ਼ਿਆਦਾ।
ਜਦੋਂ ਵਿਚਾਰਾ ਠੰਡ 'ਚ ਕੰਮ ਕਰਦਾ ਫਿਰ ਚਾਹੀਦਾ ਹੀ ਆ।
ਹੁਣ ਮਾੜਾ ਜਿਹਾ ਵਾਲਾ ਰਹਿੰਦਾ, ਠੰਡਾ ਦੁੱਧ ਪਾਇਆ। ਮੈਂ ਤਾਂ ਚਾਹ ਨਹੀਂ ਤਾਂ ਖਾਣਾ ਚਾਹ। ਬਸ ਮੈਂ ਤਾਂ ਤੈਨੂੰ ਪਾਉਣ ਕੇ ਫੜਾ ਦਿੰਦੀ ਆ, ਮੈਂ ਗਲਾਸੀ ਦੇ ਲੱਗਾ ਚਾਹ ਪੀਣ। ਇੱਕ ਘੰਟੇ ਦੇ ਘਰੇ ਗਲਾਸੀ ਰਹਿ ਗਈ ਚਾਹ ਫਿਰ ਦਿੱਤੀ ਨਹੀਂ।
ਕਵਰਪ੍ਰੀਤ ਕਿੱਥੇ ਆ? ਤੇ ਲੇਟੀ ਉਹਨੇ ਦਲਤੀ
ਆਹੋ।
ਚੱਕ ਲਿਆਇਓ ਫਿਰ।
ਆ ਬਾਲਟੀ ਦਾ ਦੁੱਧ ਪਿਆ
ਉਹ ਆ ਜਿਹੜਾ ਕੰਮ ਕਰ ਜਾਂਦਾ।
ਉਹ ਹੁਣ ਬਾਣੀ ਜਾਣੀ ਆ।
ਲਓ ਜੀ, ਸਾਗ ਆਪਣਾ ਰੈਡੀ ਹੋ ਗਿਆ।
ਹਾਂ, ਤੇਰੀ ਸਹੀ ਤੇਰਾ ਮੈਂ ਟੋਪੀ ਭੱਜੀ।
ਅੱਜ ਤਾਂ ਬਾਹਲੀ ਛੇਤੀ ਬਣਿਆ ਸਾਗ,
ਬਾਹਰ ਹਵਾ ਲੱਗਦੀ ਆ।
ਮਹਿੰਦੇ ਹੀ ਘੁਲ ਗਿਆ।
ਬਹੁਤ ਵਧੀਆ ਅੱਗ ਵੀ
ਗਿਆ ਜੀ।
ਬਹੁਤ ਸੀ।
ਬਹੁਤ ਤੇਜ਼ ਸਾਰ ਲੱਗੀ।
ਹਾਂ, ਵੇਖੀ ਕਿ ਪਾ ਦਾਂ ਪਾਣੀ ਹੋਰ?
ਬਾਹਰ ਹਵਾ ਲੱਗਦੀ ਆ। ਹੋਰ ਹੀ ਚੱਕ
ਹੈ।
ਪਾਣੀ ਪਾ ਦਾਂ?
ਕਰਦਾ ਚੱਕ ਭੇਜਣਾ
ਉਹ ਗਿਆ।
ਬਾਤ ਦੇਖੋ ਤਾਂ
ਚੋਚ ਕਰਦਾ ਨਾ ਲੀੜਾ ਪਾਇਆ ਮੋਟਰਸਾਈਕਲ ਤੇ ਹਵਾ
ਦੇਖ ਲੈ। ਤੇਰੇ ਕਿਹੜਾ ਵੀ
36 ਘਟਦਾ।
ਲੱਗੂਗੀ। ਝੱਗੀ ਪਾ ਲਾ।
ਕਰੇ ਤੇ ਗਿਆ।
36।
ਇੱਕ ਰੋਟੀ ਤੇ ਸਾਗ ਹੀ ਦੇ ਦੇ।
ਨਹੀਂ, ਹਜੇ ਹੁਣ ਆਲਣ ਤਾਂ
ਅੱਛਾ।
ਝੱਗੀ ਪਾ ਲਾ, ਹਰੀ ਝੱਗੀ ਪਾ ਲਾ, ਮੋਟਰਸਾਈਕਲ ਤੇ ਹਵਾ ਲੱਗੂਗੀ।
ਤੇਜ਼ੀ ਬਾਹਲੀ ਕਰਨ ਲੱਗ ਗਈ। ਬੀਬੀ ਕਹਿੰਦੀ ਇੱਕ ਰੋਟੀ ਸਾਗ, ਮੈਂ ਆਲਣ ਤਾਂ ਹੁਣ ਪਾ।
ਤੈਨੂੰ ਪਤਾ ਜਿਉਂ ਜਿਉਂ ਸਰੀਰ ਵੱਡਾ ਹੁੰਦਾ ਜਾਂਦਾ, ਇਹ ਤੇਜ਼ੀ ਵਿਖਾਉਂਦੀ ਹੈ ਖਾਣ ਨੂੰ।
ਇੱਥੇ ਕਾਪੀ ਕੱਢ ਲਾ ਤੂੰ।
ਨਹੀਂ, ਹਰੀ ਝੱਗੀ ਪਾ ਲਾ ਤੂੰ, ਮੋਟਰਸਾਈਕਲ ਤੇ ਹਵਾ ਲੱਗੂਗੀ ਐ ਕੂਕੜ ਤੇ।
ਕਿੱਥੇ ਆ ਬੀਬੀ?
ਉੱਥੇ ਅਲਮਾਰੀ 'ਚ ਧੋਤੀ ਪਈ ਹਰੀ ਝੱਗੀ। ਕਿਹੜਾ ਕੋਈ ਲੀੜਾ ਹੈ ਨਹੀਂ ਤਾਂ ਜੇ ਆਈਂ ਫਿਰਨਾ ਤਾਂ ਆਈਂ ਫਿਰਨਾ।
ਤੇਰੇ ਵਾਲੀ ਕਰਾਂਗੇ।
ਹਾਂ, ਤੇਰੇ ਵਾਲੀ ਕੱਢ ਲੈ। ਲੈ ਫੜ ਚਾਹ ਲੈ ਜਾ, ਲੀੜਾ ਪਾ ਲਾ, ਮੋਟਰਸਾਈਕਲ ਤੇ ਹਵਾ ਲੱਗੂਗੀ। ਲੈ। ਆ ਚੱਕ ਲੈ, ਲੈ ਜਾ ਚਾਹ।
ਭੈਣ ਦੇ ਨਹੀਂ ਸਾਈਨ ਕਰੂਗੀ ਜਿਵੇਂ ਐਮਏ ਕੀਤੀ ਹੁੰਦੀ ਆ ਬਈ ਤੂੰ ਗੂਠਾ ਲਾਉਣ ਲੱਗ।
ਦੁਪਹਿਰ ਦੀ ਰੋਟੀ ਬਣਾਉਣੀ ਹੈ?
ਦੁਪਹਿਰ ਦੀ ਵੀ ਬਣਾਉਣੀ ਆ, ਦੁਪਹਿਰ ਦੀ ਰੋਟੀ ਬਣਾਉਣੀ।
ਦੁਪਹਿਰ ਦੀ ਬਣਾਉਣੀ, ਬਣ ਜੂਗੀ ਫਿਰ ਆਪੇ।
ਸੋਨੀ ਦੀ ਵਿੱਚ ਵੀਡੀਓ ਬਣਾ ਕੇ ਪਾ ਦਿਆ ਕਰਨੀ ਆਪਾਂ vlog ਦੇ ਜੱਸੋ ਦੀ।
50 ਬੰਦਿਆਂ ਦਾ। ਖੰਡ ਘਿਓ ਕਿੰਨਾ?
ਮਿਰਚ ਗੁੜ ਸੱਟ ਮੈਂ ਕਿਹਾ।
ਠੀਕ ਆ। ਖੰਡ ਤੇ 3 ਕਿਲੋ ਘਿਓ, ਠੀਕ ਆ।
3 ਕਿਲੋ ਘਿਓ, 3 ਕਿਲੋ ਸੂਜੀ।
ਠੀਕ ਆ, ਠੀਕ ਆ।
ਤੇ 4.5 ਕਿਲੋ ਖੰਡ। ਤੇ 4-5 ਕਿਲੋ ਗੰਢੇ, 2 ਕਿਲੋ ਮਟਾਟਰ ਤੇ ਕਿਲੋ ਪਨੀਰ ਤੇ 4 ਕਿਲੋ ਮਟਰ ਦਾਣਾ।
ਠੀਕ ਆ। ਬਸ ਉਹ ਤਾਂ ਤੇਰੀ ਜ਼ਿੰਮੇਵਾਰੀ, ਮਟਰ ਤੇ ਉਹ ਟਮਾਟਰ ਬਸ, ਤੇ ਬਾਕੀ ਮੈਂ ਲੈ ਆਉਂਗੀ ਸੌਦਾ।
ਪੈਸੇ ਹੈਗੇ ਤੇਰੇ ਕੋਲ?
ਆਲੂ ਤਾਂ ਨਹੀਂ ਪੈਣੇ?
ਮੇਰੇ ਕੋਲ ਪੈਸੇ ਵੀ ਹੈ ਨਹੀਂ।
ਤੈਨੂੰ ਹੋਰ ਪਤਾ ਹੀ।
ਲਵਾ ਚਾਹ ਫੜ ਲੈ।
ਚੰਗਾ।
ਸਾਰਾ ਕੁਝ ਹੈਗਾ ਸੋਨੀ, ਇਹਨੂੰ ਕੀ ਕਹਿਣਾ।
ਚੰਗਾ ਫਿਰ ਮੈਂ ਤਾਂ ਜਾਂਦੀ ਹਾਂ।
ਹੁਣ ਤੈਨੂੰ ਚੇਤਾ ਕੀ ਕੀ ਲਿਆਉਣਾ?
ਹਾਂ, ਮੈਨੂੰ ਚੇਤਾ ਹੈ।
ਕੀ ਕੀ ਬੋਲ।
ਹੈਂ, 3 ਕਿਲੋ ਘਿਓ, 3.5 ਕਿਲੋ ਖੰਡ, ਹਨਾ ਬਾਈ?
4.5 ਕਿਲੋ ਖੰਡ।
4.5 ਕਿਲੋ ਖੰਡ।
ਸਕੇਪੀ ਪੈਨ ਕਾਪੀ ਚੱਕ
ਖੰਡ ਮੈਂ ਨਾ ਕੇਰਾਂ ਪਹਿਲਾਂ 5 ਕਿਲੋ ਹੀ ਲਿਆ ਕੇ ਰੱਖ ਦੇਣੀ, ਜਿਹੜੀ ਵੱਧ ਗਈ ਮੈਂ ਲੈ।
ਬਸ ਫਿਰ ਸੂਜੀ ਤੇ ਘਿਓ ਤਾਂ 3-3 ਕਿਲੋ ਹੀ।
ਬਸ ਸਹੀ ਆ, ਬਸ 5 ਕਿਲੋ ਖੰਡ ਮੈਂ ਲੈ ਆਉਣੀ ਆ।
ਚਾਹ ਪੀ ਲੈ।
ਤੇ ਜਦੋਂ ਮੁੜ ਜੂੰਗੀ ਫਿਰ ਮੈਂ ਜਿੰਨੀ ਲੈ ਆਉ।
ਤੇ ਗੰਢੇ?
ਗੰਢੇ ਵੀ ਉੱਥੋਂ ਲੈ ਲਾਂਗੇ, ਪੀਟਰ ਰੇਹੜੇ ਵਾਲਾ ਆਊਗਾ ਹੁਣ।
5 ਕਿਲੋ ਗੰਢੇ ਲੈ ਲਈਂ।
ਕੋਈ ਨੀ।
ਤੇ 2 ਕਿਲੋ ਮਟਾਟੇ, ਜੇ ਨਾ ਮਿਲੇ ਤਾਂ ਫਿਰ ਉੱਥੋਂ ਬਾਘੇ ਪੁਰਾਣੇ ਲਈ ਜਾਵਾਂਗੇ।
ਚੰਗਾ।
ਉਹ ਆਂਹਦਾ, ਕਹਿੰਦਾ ਵੀ ਮੈਂ ਕਹਿੰਦਾ 9-10 ਵਜੇ ਨਗਰ ਕੀਰਤਨ ਤੋਂ ਬਾਅਦ ਬਣਾਉਂਗਾ।
ਕੋਈ ਨਹੀਂ, ਕੋਈ ਟਾਈਮ ਹੋ ਹੀ ਜਾਣਾ।
ਨਾ, ਇੰਨਾ
ਟਾਈਮ ਨਹੀਂ ਆ।
ਦੁਪਹਿਰ ਵਾਲੀ ਕੋਈ ਰੋਟੀ ਬਣਾਉਣੀ ਆਪਾਂ, ਤੜਕੇ ਵਾਲੀ ਤਾਂ ਅਸੀਂ ਖਵਾ ਦੇਣੀ ਬਣਾ ਕੇ ਉਹਨਾਂ ਨੂੰ। ਗਾਜਰਾਂ ਸਾਡੇ ਪਈਆਂ, ਦੋ ਪਾਵਾਂਗੇ ਵਿੱਚ ਆਲੂ।
ਆਲੂ ਤਾਂ ਨਹੀਂ ਪੈਣੇ?
ਤੇ ਮੈਨੂੰ ਲੱਗਦਾ ਉਹ ਹੈ ਵੀ ਆਪਣੀ ਧਰਮਸ਼ਾਲਾ ਤੇ ਹੀ ਆ ਰਾਜਾ।
ਆਲੂ ਮਨ ਕੀ ਕਹਿੰਦਾ?
ਨਾ ਨਾ, ਕਹਿੰਦਾ ਆਲੂ ਨਹੀਂ।
ਆਲੂ ਨਹੀਂ ਪੈਣੇ? ਚੱਲ ਠੀਕ ਆ ਫਿਰ, ਚੰਗਾ।
ਨਹੀਂ, ਮਟਰ
ਮੈਂ ਤਾਂ ਅੱਗੇ ਕਿਹਾ।
ਚੱਲ ਚੰਗਾ ਦੀਦੀ, ਫਿਰ ਮੈਂ ਤਾਂ ਜਾਂਦੀ।
ਚੰਗਾ ਚੰਗਾ।
ਹੋਰ।
ਵੇਲ ਚ ਪਾ ਦੋ ਕੁਛ ਕਿ ਬਾਲਣ ਐਵੇਂ ਜਾਊ।
ਪਾ ਦਿੰਨੇ ਆ, ਪਾ ਦਿੰਨੇ। ਲੈ ਕੇਪੀ ਚਾਹ ਫੜ। ਕਿੰਨੀ ਕੁ ਪੀਣੀ ਹੈ ਵੀ?
ਬੀਬੀ, ਸਬਜ਼ੀ ਵੀ ਚੀਰ ਦੇ।
ਸਬਜ਼ੀ ਪਾਓ ਤਾਂ ਸਹੀ।
ਆਵੇ ਗੋਭੀ ਤਾਂ ਆ ਪਈ, ਆਲੂ ਧੋ ਦਿੰਨੀ ਆ। ਚਾਹ ਹੋਰ ਪਾ ਲੈ ਪਾਉਣੀ ਤਾਂ ਕੇਪੀ।
ਪਹਿਲਾਂ 1550 ਦੀ ਡੀਏਪੀ ਦੀ ਬੋਰੀ ਕਰਤੀ ਸੀ ਉਹਨਾਂ ਨੇ। ਅੱਜ ਸੈਂਟਰ ਸਰਕਾਰ ਨੇ ਫੇਰ ਕਹਿਤਾ ਵੀ 1350 ਦੀ ਹੋਈ ਮਿਲੂਗੀ।
ਚਾਹ
ਆ ਵਧੀਆ ਬਣਦੀ ਆ, ਲਵੇ ਲਵੇ ਪਾਈ ਵਿੱਚ, ਚੰਗਾ।
ਚੱਲ ਮੈਂ ਬਾਬੇ ਦੇ ਨਾਂ ਦਾ ਲੱਡੂ ਲਿਆ ਕੇ ਦੇਵਾਂ।
ਮੈਂ ਜਾਇਆ ਵਾਂ ਗੁਰਦੁਆਰੇ ਤੇ ਨਾਲੇ ਮੈਂ ਉੱਥੇ ਆਟਾ ਦੇ ਆਉਣੀ ਆ।
ਚਲ।
ਆ ਬਾਲਟੀ ਭਰ ਕੇ ਲੈ ਜਾਨੀ ਜਾਂ ਲਿਫਾਫੇ 'ਚ ਪਾ ਕੇ ਲੈ ਜਾਨੀ ਖੂਹ ਤੇ।
ਇੱਥੇ ਦੂਜੇ ਬੋਰਡ ਥੱਲੇ
ਹੂੰ।
ਦੇ।
ਦੋ ਹੀ ਆਲੂ ਪਾਈ ਵਿੱਚ।
ਕਿੰਨੇ ਆਲੂ ਪਾਉਣੇ ਆ?
ਦੋ ਹੀ ਪਾਈ।
ਚੰਗਾ ਕੋਈ ਪਾ ਲੈ।
ਹਿਸਾਬ ਜੇ ਹੋਰ ਬਾਹਲੇ ਫਿਰ ਆਲੂ ਚਿੱਟੇ ਆਲੂ ਬੈ ਜੇ ਭਰ ਜਾਂਦੇ।
ਆਹੋ, ਲੈ ਵੀਰ ਜੀ ਪਾ।
ਤੇ ਬੇਬੇ ਦੇ ਨਾਂ ਦਾ ਕੀ ਲਿਆਂਦਾ?
ਚੀਕੂ ਉਹੋ ਹੀ ਹੋਣੇ ਆ।
ਇਹੀ ਅੱਡ ਲੈ ਕੇ ਆਂਦੀ।
ਮੈਂ ਜਾਣਾ, ਮੱਥਾ ਟੇਕ ਕੇ ਆਉਣਾ ਅੰਦਰ ਉੱਠ।
ਮੈਂ ਪਾਉਣੀ ਆ ਖੰਡ ਤੇ ਗੁੜ ਵਿੱਚ।
ਮੱਥਾ ਟੇਕ ਕੇ ਆਉਣਾ।
ਵੀਰ ਜੀ ਨੂੰ ਵੀ ਪੁੱਛ ਲੈ ਕਿ ਮੈਂ ਚੁੱਪ ਕੀਤਾ ਬੈਠਾ।
ਮੇਰਾ ਚਿੱਤ ਢਿੱਲਾ ਹੈ।
ਕੀ ਹੋ ਗਿਆ ਚਿੱਤ ਨੂੰ ਤੇਰੇ ਨੂੰ?
ਸਾਲਾ ਸਰੀਰ ਜਿਹਾ ਟੁੱਟੀ ਜਾਂਦਾ 4-5 ਦਿਨਾਂ ਤੋਂ।
ਚੱਪਲੀਆਂ ਤਾਂ ਪੈਰਾਂ ਤੇ, ਹੁਣ ਬੂਟ ਪਾ ਲਏ।
ਆਹੋ।
ਬੂਟ ਰਾ ਤੜਕੇ ਵੀ ਹੁੰਦੇ ਆ, ਹੱਥ ਨੂੰ ਵੀ ਹੁੰਦੇ ਆ, ਹੁਣ ਪੈਣ ਲੱਗਾ ਮੰਜੇ ਤੇ ਬੂਟ ਚ।
ਓਏ ਠੰਡ ਲੱਗਦੀ ਆ ਤੈਨੂੰ, ਠੰਡ ਲੱਗ ਜਾਣੀ ਆ ਤੇ ਫਿਰ
ਠੰਡ ਆ।
ਇਹ
ਚੱਪਲਾਂ ਪੈਰਾਂ ਤੋਂ ਠੰਡ
ਓਏ ਅਮਰ ਪਾਏ
ਤਾਂ ਕੁਛ ਨਹੀਂ ਪਾਉਂਦੇ,
ਲੱਗਦੀ ਆ।
ਹੁੰਦੇ ਬੂਟ ਮੰਜੇ ਤੇ, ਹੁਣ ਪੈਣ ਲੱਗਿਆ ਗੋਹੇ ਵਾਲੇ ਅੰਦਰ ਲੈ ਜਾਈਏ।
ਆਹ ਵੀ ਨਹੀਂ ਪਾਉਂਦਾ ਚੱਜ ਨਾਲ। ਬੂਟਾਂ ਨੂੰ ਕੀ ਕਰਨਾ?
ਪਾਏ ਤਾਂ ਹੈਗੇ ਆ ਸਾਰੀ ਦਿਹਾੜੀ ਪਾਏ।
ਗਰਮ ਬਲੈਣਾ ਸਲੈਸ ਸਲੂਸ ਪਾ।
ਹੂੰ।
ਠੰਡ ਆ।
ਗੋਹੇ ਨਾਲ ਲਿਬੜੇ ਬੂਟ ਆ। ਮੇਰਾ ਸਾਲਾ ਪੈਸਿਆਂ ਤੋਂ ਫੇਰ ਔਖਾ ਬਹੁਤ ਹੋ ਜਾਂਦਾ ਤੈਨੂੰ ਗਰੀਬ ਬੰਦੇ ਨੂੰ।
ਬਹੁਤ। ਤੇ ਆਪਾਂ ਨੂੰ ਹੋਇਆ ਪਿਆ ਭੈਣ ਦਾ ਹੁਣ।
ਹੁਣ ਤਾਂ ਫੇਰ ਵਿਚਾਰੀਆਂ ਮੰਗੇ।
ਹੂੰ।
ਕੱਲ ਛਾਪ ਲਈ ਫਿਰਦੀ ਸੀ ਕਿਸੇ ਦੀ।
ਦਲਜੀਤ ਆਪਾਂ ਦੀ ਚੰਗਾ, ਮੈਂ ਮੱਥਾ ਟੇਕ ਆਵਾਂ ਅੰਦਰ।
ਪਾਉਣੀ ਪਾਉਣੀ ਪਾਉਣੀ।
ਆਪਦੀ ਹੋਊਗੀ ਕਿਸੇ ਦੀ।
ਨਹੀਂ ਨਹੀਂ, ਲੈ ਕੇ ਆਈ ਸੀ ਕਿਸੇ ਤੋਂ।
ਪਤਾ ਨੀ ਕਿਹਦੀ ਫੜ ਕੇ ਲਈ ਸੀ, ਆਦੀ ਉਹ ਧਰ ਕੇ।
ਅਦਰਕ ਨਾ ਪਾਵਾਂ?
ਨਾ ਮਾਰਾਂ ਦੇ ਖੁਰਕ ਦੇ ਮਾਰੇ ਪਏ। ਮੁੰਡਾ ਵੀ ਖਾ ਲੂ ਭੋਰਾ, ਉਹਦੇ ਜੀ ਕੀਤਾ ਵਾ। ਲਸਣ ਭੋਰਾ ਪਾ ਦੇ, ਮਿਰਚ ਘੱਟ ਬਸ। ਲਿਆ ਮੈਂ ਆਲੂ ਧੋ ਦਿਆਂ, ਗੋਭੀ ਧੋ ਦਿਆਂ। ਮੈਂ ਤਾਂ ਉਹੀ ਭਿਉਂ ਗਈ ਸੀ।
ਉਹ ਪਤੀਲਾ ਲਿਆਉਣਾ ਸੀ।
ਹੁਣ ਮੈਂ ਮਾਂਜ ਕੇ ਧਰ ਦੂੰਗੀ, ਕੇਰਾਂ ਦੁੱਧ ਧਰ ਲਓ।
ਨਹੀਂ, ਮੈਂ ਪਾਣੀ ਲੈਣੀ ਆ, ਹੁਣ ਭਾਂਡੇ ਮਾਂਜਣ ਲੱਗੀ।
ਆਹੋ, ਪਾਣੀ ਗਰਮ ਨਿਕਲ ਜੂਗਾ।
ਹੋਰ ਮੈਂ ਤਾਂ ਉੱਤੇ
ਦੁੱਧ ਤਾਂ ਚੋਈ ਜਾਂਦੇ ਆ।
ਲਾ ਕੇ ਹੁਣ ਬਾਥਰੂਮ ਉੱਠ ਗਈਆਂ ਤਾਂ।
ਹਾਂ, ਕਿੰਨੇ ਕੁਛ ਲੱਗੇ ਪਏ ਆ।
ਆ ਗੋਭੀ ਵੇਖ ਲੈ, ਬਹੁਤ ਵਧੀਆ ਸੀ।
ਆ ਮੂਲੀਆਂ ਮੈਨੂੰ ਫੜਾ ਦਿੰਦੇ, ਝਾੜ ਦਿੰਦੀ ਦੋ ਕੁ। ਪਲੇਟ 'ਚ ਚੀਰ ਕੇ ਰੱਖ ਦਿੰਦੀ, ਜਾਂ ਤਾਂ ਖਾ ਲੈਣਗੇ।
ਇਹਨਾਂ ਚ ਥੋੜੀ ਪਾ ਦੇ। ਆਪਾਂ ਧਰੀਏ ਗੋਭੀ ਦੀ ਸਬਜ਼ੀ।
ਜਾਇਆ ਹੀ।
ਕਿੱਥੇ?
ਆਟਾ ਦੇ ਆਈ?
ਹਾਂ, ਆਟਾ ਦੇ ਹੀ, ਨਾਲੇ ਗੁਰਦੁਆਰੇ ਜਾਏ।
ਕਾਹਦੇ ਚ ਆਟਾ ਦੇ ਦਿੱਤੀ ਸੀ?
ਮੈਂ ਲਿਫਾਫੇ ਚ ਪਾ ਕੇ ਲੈ ਗਈ, ਝੋਲੇ ਚ ਧਰ ਕੇ।
ਨਹੀਂ, ਸਵੇਰੇ ਰੋਟੀਆਂ ਬੁੜੀਆਂ ਨੇ ਪਕਾਉਣੀਆਂ?
ਹਾਂ।
ਅੱਛਾ, ਲੰਗਰ ਲੱਗਣਾ ਰੋਟੀ ਦਾ।
ਯੈਸ।
ਫਿਰ ਸਬਜ਼ੀ ਸੁਬਜੀ ਹਲਵਾਈ ਬਣਾਊ।
ਚੀਰੀ ਜਾਂਦੇ ਆ ਬੈਠੇ, ਕਰਨ ਹੋਣੀ ਉੱਥੇ, ਪ੍ਰਗਟ ਪ੍ਰਗਟ ਵਰਗੇ ਸਾਰੇ ਉੱਥੇ ਹੀ ਆ।
ਅੱਛਾ।
ਦੁਬਾਰੇ।
ਨਹੀਂ ਨਹੀਂ, ਥੜੇ ਤੇ।
ਉਹ ਤੇ ਬਹੁਤ ਹੋਣਗੇ।
ਹਾਂ, ਆਪਣੇ ਗਵਾੜ ਦੇ ਸਾਰੇ ਹੀ ਆ। ਇਹਦੇ ਚ ਇੱਕ ਗੰਢਾ ਹੋਰ ਚੀਰ ਦੇ ਸਾਗ ਨੂੰ।
ਉੱਥੇ ਹੀ ਲੰਗਰ ਲਾਉਣਾ ਹੈ?
ਨਹੀਂ, ਉਹ ਕੜਾਈ ਲੈ ਗਿਆ।
ਉੱਥੇ ਲੰਗਰ ਲੱਗੂ।
ਖੂਹ ਤੇ ਪੜਾਅ ਹੈ ਨਾ।
ਅੱਛਾ।
ਨਗਰ ਕੀਰਤਨ ਦਾ ਪੜਾਅ ਖੂਹ ਤੇ ਆ ਆਪਣੇ।
ਅੱਛਾ ਅੱਛਾ, ਠੀਕ ਹੈ। ਇਹ ਆਪਣੇ ਗੁਰਦੁਆਰੇ ਵਾਲਿਆਂ ਨੇ ਕਰਾਉਣਾ?
ਵੱਡੇ ਗੁਰਦੁਆਰੇ ਵਾਲਿਆਂ ਨੇ।
ਅੱਛਾ। ਮੈਨੂੰ ਤਾਂ ਲੱਗਦੀ ਹੁਣ ਆਹ ਨਲੀ ਵੀ ਚੱਲਣ ਵਾਲੀ ਹੋਊਗੀ।
12 ਤਰੀਕ ਤੋਂ।
ਬਸ ਆਪਾਂ ਪ੍ਰਸ਼ਾਦਾ ਭੇਜਣ ਲੱਗ ਜਾਣਾ ਫਿਰ। ਫੇਰ ਤਾਂ ਸੋਹਣਾ ਸੱਜਣੀ ਸਬਜ਼ੀ। ਆ ਗੋਭੀ ਵਿੱਚੀ ਧੋ ਕੇ ਲਿਆ ਵਿੱਚੋਂ ਦੇ।
ਗੋਭੀ ਸਬਜ਼ੀ ਬਣਾ ਕੇ ਕੱਢ ਦੂੰ, ਇਹਦੇ 'ਚ ਹੀ ਲਾਉਂਗੀ ਸਾਗ ਨੂੰ ਤੜਕਾ।
ਆਹੋ, ਇੱਥੇ ਚਲਾ ਲਈ।
ਮਨਰਾਜ ਹੋਣੀ ਧੂਣੀ ਲਾਈ ਬੈਠੇ ਆ, ਕੋਲੇ ਅੱਗ ਬਾਲੀ ਬੈਠੇ ਆ।
ਅੱਛਾ। ਫੇਰ ਨਗਾਸ ਤਾਂ ਰਹਿੰਦਾ ਨਾ ਕੋਲੇ, ਠੰਡ ਵਾਲੀ ਧੂਣੀ ਤਾਂ ਲਾਉਣੀ ਪੈਂਦੀ।
ਹਾਂ, ਨਾਲੇ ਕੰਮ ਕਰੀ ਜਾਂਦੇ ਆ, ਨਾਲੇ ਉੱਥੇ ਅੱਗ ਸੇਕੀ ਜਾਂਦੇ।
ਆਹ
ਮੇਥੀ ਸੁੱਟਣ ਆਏ ਆ।
ਹੈਂ?
ਮੇਥੀ। ਮੇਥੀ ਸੁੱਟਣ ਆਏ ਆ।
ਆਲੂ ਧੋਤੇ?
ਹਾਂ, ਧੋ ਤੇ। ਆਲੂ ਧੋ ਤੇ, ਗੋਭੀ ਧੋ ਤੀ। ਕਿੰਨਾ ਕੁ ਹੋ ਗਿਆ? ਬੈਠੀਆਂ ਵਿੱਚ ਕਰ ਦਿੰਦੀ ਪਾਣੀ। ਤਵਾ ਵੀ ਧੋਣਾ।
ਲਓ ਜੀ, ਸਬਜ਼ੀ ਆਪਣੀ ਗੋਭੀ ਦੀ ਬਣ ਗਈ ਆ। ਕੱਢ ਕੇ ਆਪਾਂ ਇਹਦੇ 'ਚ ਇੱਧਰ ਆਪਾਂ ਲਾਤਾ ਸਾਗ ਨੂੰ ਤੜਕਾ। ਸਾਗ ਤੜਕ ਲਿਆ। ਹੁਣ ਗੁੰਨਦੇ ਆਟਾ। ਟਾਈਮ ਹੋ ਗਿਆ, 6 ਵੱਜ ਗਏ ਆ ਸ਼ਾਮ ਦੇ।
6:30 ਹੋ ਗਏ।
6:25 ਹੋ ਗਏ।
ਤੇ ਬਸ ਧੋ ਕੇ ਤਵਾ ਵੀ ਆ ਗਈ, ਧੋਤਾ ਤੇ ਚਕਲਾ ਵੀ।
ਹੁਣ ਪਕਾਵਾਂਗੇ ਰੋਟੀ।
ਬਾਅਦ ਚ ਫਿਰ ਬਾਂਹ ਧੋ ਲਈ ਭਾਂਡੇ।
ਬਾਕੀ ਸਾਰੇ ਕੰਮ ਨਿਬੜ ਗਏ। 4 ਵਜੇ ਦੁਪਹਿਰ ਵਾਲੀ ਚਾਹ ਪੀ ਕੇ ਲੱਗ ਜਾਓ, ਫੇਰ ਆਥਣ ਤੱਕ 6:30 ਵਜੇ ਦੇ ਤੱਕ ਕੰਮ ਨਿਬੜਦੇ ਆ। ਦਿਨ ਹੈਗੇ ਛੋਟੇ। ਨਵਾਂ ਸਾਲ ਆਪਣਾ ਵਧੀਆ ਰਿਹਾ, ਪ੍ਰਮਾਤਮਾ ਦੀ ਕਿਰਪਾ ਨਾਲ ਸੁੱਖ ਸ਼ਾਂਤੀ ਦਾ ਨਿਕਲਿਆ।
ਆਟਾ ਗੁੰਨ ਕੇ ਰੋਟੀ ਪਕਾ ਕੇ ਬਸ ਦੁੱਧ ਨੂੰ ਉਬਾਲੇ ਆਏ ਪਏ ਆ, ਦੁੱਧ ਕਰਕੇ ਅੰਦਰ ਹੋ ਜਾਵਾਂਗੇ। ਤੇ ਚਲੋ ਜੀ, ਅੱਜ ਵਾਲੇ ਬਲੌਗ the and ਆਪਾਂ ਇੱਥੇ ਹੀ ਕਰਦੇ ਆਂ। ਜੇ ਵੀਡੀਓ ਤੇ ਪਹਿਲੀ ਵਾਰ ਦੇਖਦੇ ਹੁੰਨੇ ਆ ਤਾਂ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਵੱਧ ਤੋਂ ਵੱਧ ਸਪੋਰਟ ਕਰੋ ਸਾਡੇ ਬਲੌਗ ਨੂੰ। ਤੇ ਵੀਡੀਓ ਕਿੱਦਾਂ ਦੀ ਲੱਗਦੀ ਹੈ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜੇ ਤੁਹਾਡਾ ਭੈਣ ਭਰਾਵਾਂ ਦਾ ਪਿਆਰ ਮਿਲੂ, ਫੇਰ ਹੀ ਸਾਡਾ ਉਤਸ਼ਾਹ ਵਧਣਾ, ਫੇਰ ਹੀ ਸਾਡਾ ਹੌਸਲਾ ਵਧਣਾ ਵੀ ਵਧੀਆ ਡੇਲੀ ਨਿੱਤ ਵੀਡੀਓ ਬਣਾ ਕੇ ਪਾਇਆ ਕਰੀਏ। ਹੁਣ ਤਾਂ ਅਸੀਂ ਜਾਣੀ ਕਿ ਸਾਨੂੰ ਨਹੀਂ ਬਾਹਲੀ ਜਾਣਕਾਰੀ, ਬਸ ਜਿਵੇਂ ਬਣਦੀ ਹੈ ਉਵੇਂ ਵੀਡੀਓ ਡਾਊਨਲੋਡ ਕਰ ਦਿੰਨੇ ਆ, ਅਪਲੋਡ ਕਰ ਦਿੰਨੇ ਆ, ਜਿਵੇਂ ਦੀ ਬਣਦੀ ਉਵੇਂ ਦੀ ਪਾ ਦਿੰਨੇ ਆ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਚਲੋ ਜੀ, ਮਿਲਦੇ ਆ ਕੱਲ੍ਹ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।